ਅੱਵਲ ਤੇ ਉਹਨੇ ਆਉਣਾ ਨਹੀਂ ਛੇਤੀ। ਜੇ ਆ ਕੇ ਉਹਨੇ ਸ਼ਹੀਦ ਭਗਤ ਸਿੰਘ ਪ੍ਰੈਸ ਐਸੋਸੀਏਸ਼ਨ ਜਾਂ ਭਗਤ ਸਿੰਘ ਦਾ ਨਾਮ ਵਰਤਿਆ ਤੇ ਮੈਂ ਛਿੱਤਰਾਂ ਦਾ ਹਾਰ ਮੈਂ ਪਾਵਾਂਗਾ ਉਸ ਬੰਦੇ ਦੇ ਭੰਡਾਰੀ ਪੁਲ ਦੇ ਉੱਤੇ। ਤੇ ਇਸ ਨੂੰ ਲੈ ਕੇ ਉਹਦੀ ਜਿਹੜੀ ਰਜਿਸਟ੍ਰੇਸ਼ਨ ਆ ਜਿਹੜੀ ਆ ਭੰਗ ਕਰਾਉਣੀ ਉਹਦੀ, ਸ਼ਹੀਦ ਭਗਤ ਸਿੰਘ ਜਿਹੜੀ ਯੂਨੀਅਨ ਬਣਾਈ ਆ, ਇੱਕ ਦੇਸ਼ ਨੂੰ ਆਜ਼ਾਦ ਕਰਾਉਣ ਵਾਲਾ ਮਹਾਨ ਸ਼ਹੀਦ ਭਗਤ ਸਿੰਘ ਦਾ ਨਾਮ ਕਲੰਕ ਲਾਇਆ ਉਹਨੇ ਬੰਦੇ ਨੇ। ਤੇ ਉਹਦੀ ਜਿਹੜੀ ਯੂਨੀਅਨ ਭੰਗ ਕਰਾਉਣ ਲਈ ਡਿਪਟੀ ਕਮਿਸ਼ਨਰ ਸਾਹਿਬ ਜੀ ਨੂੰ ਇੱਕ ਅਸੀਂ ਮੰਗ ਪੱਤਰ ਦੇਣਾ ਵਾ ਆਪਣੀ ਸੁਸਾਇਟੀ ਵੱਲੋਂ। ਕੁਝ ਦਿਨ ਅਸੀਂ ਆਪਾਂ ਰਾਬਤਾ ਕਾਇਮ ਕਰਦੇ ਆ ਤੇ ਜ਼ਰੂਰੀ ਆ। ਜੇ ਇਹ ਬੰਦੀਆਂ ਕਾਲੀਆਂ ਭੇਡਾਂ ਨੇ ਜੇ ਫੇਰ ਆ ਕੇ ਸ਼ਹਿਰ 'ਚ ਵੜ ਕੇ ਜੇ ਉਹਨੇ ਕੀਤਾ, ਸਾਡਾ ਨਿਕਲਣਾ ਬਹੁਤ ਮੁਸ਼ਕਲ ਹੋ ਜਾਣਾ ਸਾਡੇ ਵੀਰੋ। ਤੇ ਬਾਕੀ ਮੇਰੇ ਵੀਰ ਦੱਸੋ, ਕਿਸੇ ਨੂੰ ਫੀਲਡ 'ਚ ਕੋਈ ਮੁਸ਼ਕਲ ਆਉਣ ਡਈ ਆ ਤੇ ਸਾਨੂੰ ਜ਼ਰੂਰ ਦੱਸੋ। ਸਾਡੇ ਸਰਪ੍ਰਸਤ ਰੇਸ਼ਮ ਜੀ, ਚੇਅਰਮੈਨ ਬੇਦੀ ਸਾਹਿਬ, ਜਨਰਲ ਸੈਕਟਰੀ ਰੰਧਾਵਾ ਸਾਹਿਬ, ਸਾਡੇ ਗਰੇਵਾਲ ਸੀਨੀਅਰ ਵੀਰ ਦੇ ਪ੍ਰਧਾਨ ਜੀ, ਸਾਡੇ ਜੋਸ਼ੀ ਸਾਹਿਬ ਜੀ ਨਾਲ, ਫਿਰ ਬਾਕੀ ਗੱਲ ਆਪਾਂ ਬਾਅਦ 'ਚ ਕਰਾਂਗੇ।
ਚਲੋ ਆਪਣੇ ਡਾਕਟਰ ਸਾਹਿਬ ਖੜੇ ਹੋ ਕੇ ਵੀਡੀਓ ਬਣਾਈ ਤੇ ਬਹਿ ਕੇ ਨਹੀਂ ਬਣਾਈ।
ਉਹ ਬਹਿ ਕੇ ਡਿੱਗ ਪੈਣਾ ਲੋਕ।
ਡਾਕਟਰ ਸਾਹਿਬ, ਇੰਨੀਆਂ ਗੱਲਾਂ ਸੁਣਨ ਤੋਂ ਖੜੇ।
ਪ੍ਰਧਾਨ ਛੇਹਰਟਾ ਪ੍ਰੈਸ ਵੈਲਫੇਅਰ ਸੋਸਾਇਟੀ ਰਜਿਸਟਰਡ ਅੰਮ੍ਰਿਤਸਰ ਪੰਜਾਬ। ਪੱਤਰਕਾਰ ਸਾਥੀਓ, ਤੁਹਾਨੂੰ ਪਤਾ ਵੀ ਹੈ ਸੁਸਾਇਟੀ ਦੀ ਜਿਹੜੀ ਮਹੀਨਾਵਾਰੀ ਮੀਟਿੰਗ ਜਿਹੜੀ ਅੱਜ ਮੁੱਖ ਦਫ਼ਤਰ ਛੇਹਰਟਾ ਵਿਖੇ ਕੀਤੀ ਗਈ, ਜਿਹਦੇ ਵਿੱਚ ਸਾਰੇ ਵੀਰ ਸੁਸਾਇਟੀ ਦੇ ਅਹੁਦੇਦਾਰ, ਮੈਂਬਰ ਸਾਹਿਬਾਨ ਸਾਰਿਆਂ ਨੇ ਹਿੱਸਾ ਲਿਆ। ਤੇ ਅੱਜ ਇੱਕ ਖੁਸ਼ੀ ਦੀ ਗੱਲ ਇਹ ਦੱਸੀਏ ਕਿ ਸਾਡੇ ਸੁਸਾਇਟੀ ਦੇ ਪਰਿਵਾਰ ਦੇ ਵਿੱਚ ਵਾਧਾ ਹੋਇਆ ਵਾ। ਸੁਸਾਇਟੀ ਦੇ ਸਰਪ੍ਰਸਤ ਰੇਸ਼ਮ ਸਿੰਘ ਜੀ ਔਰ ਚੇਅਰਮੈਨ ਜਤਿੰਦਰ ਬੇਦੀ ਜੀ ਦੇ ਦਿਸ਼ਾ ਨਿਰਦੇਸ਼ਾਂ ਦੇ ਹੇਠ ਕੁਝ ਅਸੀਂ ਜਿਹੜੇ ਪੱਤਰਕਾਰ ਸਾਡੀ ਸੁਸਾਇਟੀ 'ਚ ਸ਼ਾਮਲ ਹੋਏ ਨੇ, ਉਹਨਾਂ ਦਾ ਨਾਮ ਇਸ ਤਰ੍ਹਾਂ ਹੈ ਕਿ ਆਪਣੇ ਪਰਮਜੀਤ ਸਿੰਘ ਸਾਡੇ ਸੀਨੀਅਰ ਪੱਤਰਕਾਰ, ਸਤਨਾਮ ਸਿੰਘ ਜੀ, ਪਰਮਿੰਦਰ ਸਿੰਘ ਵੇਰਕਾ ਜੀ, ਜਤਿੰਦਰਵੀਰ ਸਿੰਘ ਰਿੰਕੂ ਜੀ ਔਰ ਆਪਣੇ ਸਾਡੇ ਮਨਜੀਤ ਸਿੰਘ ਜੀ, ਮੇਰੇ ਭਰਾ ਜਿਹੜੇ ਸਾਡੇ ਸੁਸਾਇਟੀ ਸ਼ਾਮਲ ਹੋਏ, ਇਹਨਾਂ ਨੂੰ ਮੈਂ ਜੀ ਆਇਆਂ ਕਹਿਨਾ।
ਜਿਹੜੇ ਅੱਜ ਅਹੁਦੇ ਦਿੱਤੇ ਗਏ ਅੱਜ?
ਅੱਜ ਸੁਸਾਇਟੀ ਦੇ ਵਿੱਚ ਜਿਹੜੇ ਅਹੁਦੇ ਦਿੱਤੇ ਗਏ ਨੇ, ਉਹਦੇ ਵਿੱਚ ਅਸੀਂ ਹਲਕਾ ਵਾਈਜ਼ ਦੇ ਵਿੱਚ ਦਿੱਤੇ ਨੇ ਅਹੁਦੇ, ਉਹਨਾਂ ਦੇ ਹਲਕਾ ਪੱਛਮੀ ਤੋਂ ਜਤਿੰਦਰ ਰਿੰਕੂ ਜੀ, ਜਿਹੜੇ ਜਰਨਲਿਸਟ ਐਸੋਸੀਏਸ਼ਨ ਨੂੰ ਛੱਡ ਕੇ ਜਿਹੜੇ ਸਾਡੀ ਸੁਸਾਇਟੀ ਸ਼ਾਮਲ ਹੋਏ ਆ ਨਾ, ਜੀ ਆਇਆਂ ਕਹਿੰਦਾ, ਜਿਨ੍ਹਾਂ ਨੂੰ ਸਰਬਸੰਮਤੀ ਦੇ ਨਾਲ ਸਾਰੇ ਵੀਰ ਦੇ ਨਾਲ ਇਹਨਾਂ ਨੂੰ ਹਲਕਾ ਪੱਛਮੀ ਤੋਂ ਜਿਹੜਾ ਪ੍ਰਧਾਨ ਲਾਇਆ ਗਿਆ। ਤੇ ਇਸੇ ਤਰ੍ਹਾਂ ਹੀ ਹਲਕਾ ਉੱਤਰੀ ਤੋਂ ਇਹ ਜਿਹੜੇ ਅੰਮ੍ਰਿਤਸਰ ਤੋਂ ਸੀਨੀਅਰ ਪੱਤਰਕਾਰ ਮੇਜਰ ਭਾਜੀ ਨੂੰ ਜਿਹੜਾ ਪ੍ਰਧਾਨ ਨਿਯੁਕਤ ਕੀਤਾ ਗਿਆ ਔਰ ਹਲਕਾ ਕੇਂਦਰੀ ਤੋਂ ਪੱਤਰਕਾਰ ਵੀਰ ਸੁਨੀਲ ਅਗਰਵਾਲ ਜੀ ਨੂੰ ਸੀਨੀਅਰ ਮੀਤ ਪ੍ਰਧਾਨ ਦਾ ਜਿਹੜਾ ਅਹੁਦਾ ਦਿੱਤਾ ਗਿਆ ਵਾ। ਇਸੇ ਤਰ੍ਹਾਂ ਹਲਕਾ ਪੂਰਬੀ ਤੋਂ ਸਾਡੇ ਜਿਹੜੇ ਮਹਿੰਦਰਪਾਲ ਜੀ, ਮਹਿੰਦਰ, ਹਾਂ, ਮਹਿੰਦਰ ਸਿੰਘ ਸੀਟਾ ਜੀ ਭਾਜੀ ਨੂੰ ਜਿਹੜਾ ਪ੍ਰਧਾਨ, ਸੀਨੀਅਰ ਮੀਤ ਪ੍ਰਧਾਨ ਜਿਹੜਾ ਨਿਯੁਕਤ ਕੀਤਾ। ਹਲਕਾ ਪੂਰਬੀ ਤੋਂ ਬਿਕਰਮ ਸਿੰਘ ਭਾਜੀ ਜਿਹੜੇ ਸਾਡੇ ਬਹੁਤ ਸੀਨੀਅਰ ਪੱਤਰਕਾਰ, ਬੜੇ ਕਈ ਸਾਲਾਂ ਤੋਂ ਜਿਹੜਾ ਫੀਲਡ 'ਚ ਕੰਮ ਕਰ ਰਹੇ ਨੇ, ਗਿੱਲ ਸਾਹਿਬ ਨੂੰ ਅਸੀਂ ਜਿਹੜਾ ਪ੍ਰਧਾਨ ਨਿਯੁਕਤ ਕੀਤਾ। ਤੇ ਸੋ ਮੈਂ ਸਾਰੇ ਵੀਰਾਂ ਨੂੰ ਜਿਨ੍ਹਾਂ ਨੂੰ ਅਹੁਦੇਦਾਰੀਆਂ ਮਿਲੀਆਂ ਮੈਂ ਮੁਬਾਰਕਬਾਦ ਦੇਣਾ ਤੇ ਆਸ ਕਰਦਾ ਵੀਰਾਂ ਨੂੰ ਜਿਹਨਾਂ ਨੂੰ ਜ਼ਿੰਮੇਵਾਰੀ ਜਿਹੜੀ ਸੁਸਾਇਟੀ ਵੱਲੋਂ ਦਿੱਤੀ ਗਈ ਹੈ ਪੂਰੀ ਇਮਾਨਦਾਰੀ ਤੇ ਤਨਦੇਹੀ ਦੇ ਨਾਲ ਨਿਭਾਉਣਗੇ। ਤੇ ਮੈਂ ਇੱਕ ਵੀਰਾਂ ਨੂੰ ਮੈਸੇਜ ਵੀ ਦੇਣਾ ਵੀ ਰੈਗੂਲਰ ਫੀਲਡ 'ਚ ਜਿਹੜੇ ਪੱਤਰਕਾਰ ਵੀਰ ਕਿਸੇ ਨੂੰ ਕੋਈ ਮੁਸ਼ਕਲ ਆਉਂਦੀ ਆ, ਸਾਡੀ ਛੇਹਰਟਾ ਪ੍ਰੈਸ ਵੈਲਫੇਅਰ ਸੋਸਾਇਟੀ ਜਿਹੜੀ ਭਰਾਵਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੀ ਆ ਤੇ ਅੱਗੇ ਇਸੇ ਤਰ੍ਹਾਂ ਅੱਗੇ ਖੜਦੀ ਰਹੇਗੀ। ਧੰਨਵਾਦ।